ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿੱਟ ਆਰਮੀ ਫਾਊਂਡਰ ਇੰਸਟ੍ਰਕਟਰ। ਦੋਸਤੋ, ਅੱਜ ਤੁਹਾਡੇ ਲਈ ਦੀਵਾਲੀ ਦਾ ਇੱਕ ਆਫਰ ਲੈ ਕੇ ਆਇਆ। ਸਾਰੇ ਹੀ ਦੀਵਾਲੀ ਤੇ ਆਫਰ ਦਿੰਦੇ ਨੇ, ਵਧੀਆ ਵਧੀਆ ਗਿਫਟ ਦਿੰਦੇ ਨੇ ਸਾਰਾ, ਪਰ ਮੈਂ ਤੁਹਾਨੂੰ ਤੁਹਾਡੇ ਫਿਊਚਰ ਨੂੰ ਬਣਾਉਣ ਦੇ ਲਈ ਇੱਕ ਛੋਟਾ ਜਿਹਾ ਗਿਫਟ ਲੈ ਕੇ ਆਇਆ। ਮੇਰੇ ਵੱਲੋਂ ਇੱਕ ਛੋਟੀ ਜਿਹੀ ਪਹਿਲ ਹੈ। ਦੋ ਹਜ਼ਾਰ ਪੱਚੀ ਦੇ ਵਿੱਚ ਆਪਣੇ ਬੱਚਿਆਂ ਨੇ ਬਹੁਤ ਜ਼ਿਆਦਾ ਇਹ ਜਿਹੜਾ ਇਹ ਵਧੀਆ ਪਰਫਾਰਮੈਂਸ ਦਿੱਤੀ ਆ ਤੇ ਔਰ ਮੇਰਾ ਦਿਲ ਬਹੁਤ ਖੁਸ਼ ਆ ਉਸ ਚੀਜ਼ ਨੂੰ ਲੈ ਕੇ, ਤੇ ਮੈਂ ਚਾਹੁੰਦਾ ਇਸੇ ਤਰ੍ਹਾਂ ਦੇ ਮਿਹਨਤੀ ਬੱਚੇ ਮੈਨੂੰ ਹੋਰ ਮਿਲਣ। ਤੇ ਮਿਹਨਤੀ ਬੱਚੇ ਕਈ ਵਾਰ ਘਰੋਂ ਥੋੜ੍ਹੀ ਤੰਗੀ ਹੁੰਦੀ ਆ, ਗਰੀਬੀ ਹੁੰਦੀ ਆ, ਪਰ ਉਹ ਮਿਹਨਤ ਕਰਨਾ ਚਾਹੁੰਦੇ ਹੁੰਦੇ ਨੇ। ਇਸ ਕਰਕੇ ਮੈਂ ਤੁਹਾਨੂੰ ਦੀਵਾਲੀ ਤੇ, ਇਸ ਦੀਵਾਲੀ ਦੇ ਮੌਕੇ ਤੇ ਜਿਹੜਾ ਇੱਕ ਛੋਟਾ ਜਿਹਾ ਗਿਫਟ ਦੇਣਾ ਮੇਰੇ ਅਕੈਡਮੀ ਦੇ ਵੱਲੋਂ। ਅਕੈਡਮੀ ਦੇ ਵਿੱਚ ਫੀਸ ਨੂੰ ਲੈ ਕੇ ਪੱਚੀ ਪਰਸੈਂਟ ਦਾ Discount ਕੀਤਾ ਗਿਆ ਹੈ ਤੇ ਇਹ Discount ਸਿਰਫ ਔਰ ਸਿਰਫ ਇੱਕੀ ਤਰੀਕ ਤੱਕ ਹੀ ਮਿਲੇਗਾ ਜੀ, ਠੀਕ ਹੈ। ਜਿਹੜੇ ਬੱਚੇ ਨੇ ਵੀ ਇੱਕੀ ਤਰੀਕ ਤੋਂ ਪਹਿਲਾਂ ਐਡਮਿਸ਼ਨ ਕਰਾਤੀ, ਉਹਨੂੰ ਪੱਚੀ ਪਰਸੈਂਟ ਦਾ Discount ਹੈ ਜਿਹੜਾ ਅਕੈਡਮੀ 'ਚ ਮਿਲ ਜਾਏਗਾ। ਤੇ ਤੁਸੀਂ ਇਸ ਆਫਰ ਦਾ ਜਿਹੜਾ ਵਧੀਆ, ਮੈਂ ਤਾਂ ਕਹਿੰਦਾ ਜਲਦੀ ਤੋਂ ਜਲਦੀ ਜਿਹੜਾ ਫਾਇਦਾ ਉਠਾਓ, ਕਿਉਂਕਿ ਆਪਣੀ ਸੀਟਸ ਅਕੈਡਮੀ ਦੀਆਂ ਬਹੁਤ ਜਲਦੀ ਫਿਲ ਹੋ ਜਾਂਦੀਆਂ ਨੇ। ਤੇ ਜਿਵੇਂ ਹੁਣ ਅੱਜ ਆਪਾਂ ਨੇ ਪਾਇਆ ਤੇ ਇੱਕ ਹਫ਼ਤੇ ਦਾ ਟਾਈਮ ਆ ਤੁਹਾਡੇ ਕੋਲ, ਇੱਕ ਹਫ਼ਤੇ ਤੱਕ ਇਹ ਸੀਟਸ ਅਵੇਲੇਬਲ ਹੈਗੀਆਂ ਸਾਡੇ ਕੋਲ, ਤੇ ਤੁਸੀਂ ਉਹਦੇ ਵਿੱਚ ਜਿਹੜਾ ਆਪਣਾ ਐਡਮਿਸ਼ਨ ਜਿਹੜੀ ਕਰਵਾ ਸਕਦੇ ਹੋ। ਅਕੈਡਮੀ ਦੇ ਵਿੱਚ ਤੁਹਾਨੂੰ ਫੈਸਿਲਿਟੀ ਕੀ ਮਿਲੇਗੀ? ਇਹਦੇ ਵਿੱਚ ਤੁਹਾਨੂੰ ਖਾਣਾ ਪੀਣਾ, ਰਹਿਣਾ, ਪੜ੍ਹਾਈ, ਗਰਾਊਂਡ, ਫਿਜ਼ੀਕਲ ਸਟੱਡੀ, ਸਾਰਾ ਕੁਝ ਇਹਦੇ ਵਿੱਚ ਹੀ ਹੋ ਜਾਏਗਾ। ਫਾਰਮ ਭਰਨ ਤੋਂ ਲੈ ਕੇ ਵਰਦੀ ਪੈਣ ਤੱਕ ਦਾ ਸਫ਼ਰ ਤੁਸੀਂ ਸਾਡੇ ਨਾਲ ਮਿਲ ਕੇ ਜਿਹੜਾ ਉਹ ਤੈਅ ਕਰ ਸਕਦੇ ਹੋ। ਤੇ ਬਾਕੀ ਕਿਸੇ ਹੋਰ ਜਾਣਕਾਰੀ ਦੇ ਤੁਸੀਂ ਦਿੱਤਾ ਨੀਚੇ ਤਾਂ ਨੰਬਰ ਹੈ, ਤੁਹਾਨੂੰ ਫੀਸ ਬਾਰੇ ਡਿਸਕਾਊਂਟ ਜਾਣਕਾਰੀ ਚਾਹੀਦੀ ਹੈ, ਕੁਛ ਵੀ ਚੀਜ਼ ਆ, ਤਾਂ ਉਹਦੇ ਵਿੱਚ ਤੁਸੀਂ ਆ ਮੈਸੇਜ ਆ ਜਿਹੜਾ ਤੁਸੀਂ ਮੈਨੂੰ ਪਾ ਸਕਦੇ ਹੋ ਕਿ ਸਰ ਤੁਸੀਂ ਪੱਚੀ ਪਰਸੈਂਟ ਦਾ Discount ਲਿਖਿਆ ਹੋਇਆ ਤੇ ਇੱਕੀ ਤਰੀਕ ਤੱਕ ਹੈ ਜਿਹੜਾ ਆਫਰ ਇਹ ਤੁਹਾਨੂੰ ਅਵੇਲੇਬਲ ਹੋਏਗਾ। ਇੱਕੀ ਤਰੀਕ ਤੋਂ ਬਾਅਦ ਕੋਈ ਬੱਚਾ ਆਏਗਾ ਤਾਂ ਹੋ ਸਕਦਾ ਫੀਸ ਆ ਜਿਹੜੀ ਉਹ ਉਸ ਤੋਂ ਵੀ ਅਪ ਹੋਵੇ ਜੋ ਹੁਣ ਫੀਸ ਚੱਲ ਰਹੀ ਆ। ਤਾਂ ਤੁਹਾਡੇ ਲਈ ਇਹ ਆਫਰ ਆ, ਤੁਸੀਂ ਇਹ ਗ੍ਰੈਬ ਕਰੋ ਤੇ ਜਲਦੀ ਮਿਲਦੇ ਹਾਂ ਤੁਹਾਡੇ ਆਪਣੇ ਸੁਪਨੇ ਪੂਰੇ ਕਰਨ ਦੇ ਲਈ, ਠੀਕ ਹੈ ਜੀ। ਪ੍ਰੀਤਮ ਫਿੱਟ ਆਰਮੀ ਅਕੈਡਮੀ 'ਚ ਤੁਹਾਡਾ ਸਵਾਗਤ ਹੈ। ਆ ਜਾਓ ਕੇਰਾਂ ਫਿਰ।